ਗਨ ਗੋਬਿੰਦ ਗਾਇਓ ਨਹੀਂ ਨਮ ਅਕਾਰਤ ਕੀ ਨਾ ਕੋਹ ਨਾਨਕ ਹਰ ਪਜ ਮਨਾ ਚਹਿ ਬਿਦ ਜਲ ਕੋ ਮੀਨ ਵਿਖੇ ਅਨ ਸਿਓ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਰਤਨ ਜੀਤ ਕਹੋ ਨਾਨਕ ਪਜ ਹਰਮਨਾ ਆਉਤ ਜਾਤ ਹੈ ਬੀਤ ਬਿਰਤ ਪਇਓ ਸੁਜ ਨਹੀਂ ਥਾਲ ਪਹੁੰਚੋ ਆ ਨ ਕਹੋ ਨਾਨਕ ਨਰਬਾਬ ਰੇ ਹੋ ਨਾ ਪਜ ਭਗਵਾਨ ਕਨਦਾ